ਬਿਜਲੀ ਟਰਾਂਸਫਾਰਮਰ ਦੇ ਗੋਦਾਮ ਦੇ ਵਿੱਚ ਤੇਜ਼ੀ ਦੇ ਨਾਲ ਅੱਗ ਫੈਲੀ ਹੈ। ਵੱਡੀ ਘਟਨਾ ਇੱਥੇ ਵਾਪਰੀ ਹੈ। ਜੋ ਬਿਜਲੀ ਦੇ ਟਰਾਂਸਫਾਰਮਰਾਂ ਦਾ ਗੋਦਾਮ ਹੈ, ਇੱਥੇ ਅਚਾਨਕ ਅੱਗ ਲੱਗੀ, ਜਿਸ ਤੋਂ ਬਾਅਦ ਅੰਦਰ ਪਏ ਡਰੰਮਾਂ ਦੇ ਅਤੇ ਆਇਲ ਟੈਂਕਰਾਂ ਦੇ ਵਿੱਚ ਇੱਕ ਤੋਂ ਬਾਅਦ ਇੱਕ ਕਰਕੇ ਲਗਾਤਾਰ Blast ਹੋ ਰਹੇ ਨੇ। Blast ਹੋਣ ਦੇ ਚਲਦਿਆਂ ਹੀ ਇੱਥੇ ਅੱਗ ਇੰਨੀ ਤੇਜ਼ੀ ਦੇ ਨਾਲ ਵਧੀ ਹੈ ਕਿ ਦੂਰ ਤੱਕ ਅੱਗ ਦੀਆਂ ਲਪਟਾਂ ਦੇਖੀਆਂ ਜਾ ਰਹੀਆਂ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਦਿਲ ਦਹਿਲਾ ਦੇਣ ਵਾਲੀਆਂ ਇਹ ਤਸਵੀਰਾਂ ਨੇ, ਜਿੱਥੇ ਦੂਰ ਤੋਂ ਹੀ ਅੱਗ ਦੀਆਂ ਤੇਜ਼ ਲਪਟਾਂ ਦੇਖੀਆਂ ਜਾ ਰਹੀਆਂ ਨੇ। ਧੂਏ ਦਾ ਗੁਬਾਰ ਜਿਹੜਾ ਅਸਮਾਨ ਵੱਲ ਉੱਡਦਾ ਹੋਇਆ ਦਿਖਾਈ ਦੇ ਰਿਹਾ। ਫਿਲਹਾਲ ਪੁਲਿਸ ਪ੍ਰਸ਼ਾਸਨ ਮੌਕੇ ਤੇ ਆ, ਫਾਇਰ ਬ੍ਰਿਗੇਡ ਦੀਆਂ ਕਈ ਗੱਡੀਆਂ ਮੌਕੇ ਤੇ ਨੇ। ਦੱਸਿਆ ਜਾ ਰਿਹਾ ਹੈ 3 ਘੰਟੇ ਦੇ ਕਰੀਬ ਸਮਾਂ ਹੋ ਚੱਲਿਆ ਅੱਗ ਲੱਗੇ ਨੂੰ ਤੇ ਬੁਝਾਉਣ ਦੇ ਲਈ ਕਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇੱਥੇ ਮੌਕੇ ਤੇ ਮੌਜੂਦ ਹੈ। ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਟਰਾਂਸਫਾਰਮਰਾਂ ਦਾ ਗੋਦਾਮ ਹੋਣ ਦੇ ਚਲਦਿਆਂ ਅੰਦਰ ਤੇਲ ਵੀ ਮੌਜੂਦ ਹੈ, ਜਿਸ ਦੇ ਕਾਰਨ ਅੱਗ ਤੇ ਕਾਬੂ ਨਹੀਂ ਪਾਇਆ ਜਾ ਰਿਹਾ। ਘਟਨਾ ਤੁਹਾਨੂੰ ਦੱਸ ਦਿੰਦੇ ਹਾਂ, ਘਟਨਾ ਛੱਤੀਸਗੜ੍ਹ ਦੀ ਰਾਜਧਾਨੀ ਰਾਏਪੁਰ ਦੀ ਦੱਸੀ ਜਾ ਰਹੀ ਹੈ। ਰਾਏਪੁਰ ਦੇ ਸੀਐਸਪੀ ਡੀਸੀਐਲ ਟਰਾਂਸਫਾਰਮਰ ਗੋਦਾਮ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਦੂਰ ਦੂਰ ਤੱਕ ਆਸਮਾਨ ਦੇ ਵਿੱਚ ਧੂਏ ਦਾ ਗੁਬਾਰ ਨਜ਼ਰ ਆ ਰਿਹਾ। ਇਹ ਅੱਗ ਗੁੜਿਆਰੀ ਦੇ ਵਿੱਚ ਬਿਜਲੀ ਵਿਭਾਗ ਦੇ ਸਬ ਡਿਵੀਜ਼ਨ ਦੇ ਵਿੱਚ ਲੱਗੀ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਥੇ ਕਰਮਚਾਰੀ ਰੈਸਕਿਊ ਕਰ ਰਹੇ ਨੇ। ਅੰਦਰ ਜਿਹੜੇ ਤੇਲ ਦੇ ਭਰੇ ਹੋਏ ਡਰਮ ਹੈ, ਉਹਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਇਸ ਅੱਗ ਤੇ ਕਿਸੇ ਨਾ ਕਿਸੇ ਤਰੀਕੇ ਨਾਲ ਕਾਬੂ ਪਾਇਆ ਜਾ ਸਕੇ। ਇਸ ਤੋਂ ਪਹਿਲਾਂ ਅੱਗ ਵਾਲੀ ਘਟਨਾ ਦਾ ਜਾਇਜ਼ਾ ਲੈਣ ਦੇ ਲਈ ਕਈ ਕਰਮਚਾਰੀ ਅੰਦਰ ਵੀ ਗਏ ਸੀ, ਪਰ ਉਹਨਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ। ਸਾਰੇ ਕਰਮਚਾਰੀਆਂ ਨੂੰ ਬਾਹਰ ਕੱਢਿਆ ਗਿਆ, ਕਿਉਂਕਿ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਸ਼ਾਰਟ ਸਰਕਟ ਦੇ ਚਲਦਿਆਂ ਅੱਗ ਲੱਗੀ ਸੀ। ਅੱਗ ਇੰਨੀ ਤੇਜ਼ੀ ਦੇ ਨਾਲ ਫੈਲੀ ਕਿ ਪੂਰੇ ਦਾ ਪੂਰਾ ਗੋਦਾਮ ਅੱਗ ਦੇ ਹਵਾਲੇ ਹੋ ਗਿਆ ਤੇ ਇਸੇ ਤੋਂ ਬਾਅਦ 25,000 ਲੀਟਰ ਦੀ ਆਇਲ ਟੈਂਕੀ ਦੇ ਵਿੱਚ ਵੀ Blast ਹੋ ਗਿਆ। ਅੱਗ ਲੱਗਣ ਦੇ ਕੁਝ ਦੇਰ ਬਾਅਦ ਹੀ ਆਇਲ ਟੈਂਕੀ ਫਟੀ ਹੈ। ਆਇਲ ਟੈਂਕੀ ਦੇ ਟੈਂਕਰ ਦੇ ਵਿੱਚ 25,000 ਲੀਟਰ ਜਿਸ ਦੇ ਵਿੱਚ ਤੇਲ ਸੀ, ਉਹ ਫਟਿਆ। ਉਸ ਤੋਂ ਬਾਅਦ ਅੱਗ 4 ਗੁਣਾ ਹੋਰ ਵਧੀ ਹੈ। ਮੌਕੇ ਤੇ ਕਲੈਕਟਰ, ਐਸਪੀ ਲੈਵਲ ਦੇ ਸਾਰੇ ਅਧਿਕਾਰੀ ਮੌਕੇ ਤੇ ਮੌਜੂਦ ਨੇ ਔਰ 3 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਘਰ ਖਾਲੀ ਕਰਨ ਦੇ ਆਦੇਸ਼ ਦਿੱਤੇ ਜਾ ਰਹੇ ਨੇ। ਵਾਰ-ਵਾਰ ਇੱਥੇ ਪੁਲਿਸ ਟੀਮਾਂ ਜਿਹੜੀਆਂ ਬਣੀਆਂ ਹੋਈਆਂ ਨੇ, ਵਾਰ-ਵਾਰ ਉਹ ਅਨਾਉਂਸਮੈਂਟ ਕਰ ਰਹੀਆਂ ਨੇ। ਅਨਾਉਂਸਮੈਂਟ ਕਰਕੇ ਲੋਕਾਂ ਨੂੰ ਘਰ ਖਾਲੀ ਕਰਨ ਦੇ ਆਦੇਸ਼ ਦਿੱਤੇ ਜਾ ਰਹੇ ਨੇ ਤਾਂ ਕਿ ਪਹਿਲਾਂ ਹੀ ਉਹ ਕਿਸੇ ਸੁਖਾਵੀਂ ਥਾਂ ਤੇ ਚਲੇ ਜਾਣ। ਪੂਰੀ ਜਿਹੜੀ ਘਟਨਾ ਮੈਂ ਇੱਕ ਵਾਰ ਫਿਰ ਤੋਂ ਦੱਸਦੀ ਹਾਂ, ਛੱਤੀਸਗੜ੍ਹ ਦੀ ਰਾਜਧਾਨੀ ਰਾਏਪੁਰ ਦੀ ਹੈ, ਜਿੱਥੇ ਸੀਐਸਪੀ ਡੀਸੀਐਲ ਟਰਾਂਸਫਾਰਮਰ ਗੋਦਾਮ ਹੈ, ਜਿੱਥੇ ਭਿਆਨਕ ਅੱਗ ਲੱਗੀ ਹੈ। ਅੱਗ ਲੱਗਣ ਦੇ ਕੁਝ ਦੇਰ ਬਾਅਦ ਹੀ 25,000 ਲੀਟਰ ਦੀ ਆਇਲ ਟੈਂਕੀ ਵੀ Blast ਹੋ ਗਈ, ਜਿਹਦੇ ਕਾਰਨ 4 ਗੁਣਾ ਅੱਗ ਵੱਧ ਗਈ। ਇਸ ਤੋਂ ਇਲਾਵਾ ਹਵਾ ਚੱਲਣ ਦੇ ਕਾਰਨ ਵੀ ਅੱਗ ਤੇਜ਼ੀ ਦੇ ਨਾਲ ਫੈਲ ਰਹੀ ਹੈ ਤੇ ਆਬਾਦੀ ਵਾਲਾ ਜਿਹੜਾ ਇਲਾਕਾ ਹੈ, ਉਹ ਇਲਾਕਾ ਖਾਲੀ ਕਰਨ ਦੇ ਲਈ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਹੁਣ ਤੱਕ 3 ਘੰਟੇ ਦਾ ਸਮਾਂ ਹੋ ਚੁੱਕਿਆ। 3 ਘੰਟੇ ਤੋਂ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਫਾਇਰ ਬ੍ਰਿਗੇਡ ਦੇ ਵੱਲੋਂ, ਪਰ ਅੱਗ ਤੇ ਕਾਬੂ ਪਾਣਾ ਔਖਾ ਹੋਇਆ ਪਿਆ। ਅੱਗ ਤੇ ਕਾਬੂ ਨਹੀਂ ਪਾਇਆ ਜਾ ਰਿਹਾ। ਤੇਜ਼ ਹਵਾ ਦੇ ਕਾਰਨ ਅੱਗ ਤੇਜ਼ੀ ਦੇ ਨਾਲ ਫੈਲ ਰਹੀ ਹੈ। ਦੱਸਿਆ ਜਾ ਰਿਹਾ, ਜਿਹੜੀ ਵੱਡੀ ਗੱਲ ਹੈ, ਦੱਸਿਆ ਜਾ ਰਿਹਾ ਕਿ ਇਸ ਗੋਦਾਮ ਦੇ ਵਿੱਚ 1 ਲੱਖ ਤੋਂ ਵੱਧ ਟਰਾਂਸਫਾਰਮਰ ਮੌਜੂਦ ਨੇ ਤੇ ਇਸੇ ਘਟਨਾ ਦੇ ਦਰਮਿਆਨ 40% ਤੋਂ ਵੱਧ ਟਰਾਂਸਫਾਰਮਰ ਹੁਣ ਤੱਕ ਸੜ ਚੁੱਕੇ ਨੇ। ਆਲੇ ਦੁਆਲੇ ਜਿਹੜੇ ਡਰਮ ਪਏ ਹੋਏ ਨੇ ਉਹਨਾਂ ਦੇ ਵਿੱਚ, ਕਿਉਂਕਿ ਕਈ ਡਰਮ ਜਿਹੜੇ ਨੇ ਡੀਜ਼ਲ ਦੇ ਨਾਲ ਭਰੇ ਹੋਏ ਨੇ ਤੇ ਟਰਾਂਸਫਾਰਮਰਾਂ ਦੇ ਵਿੱਚ ਵੀ ਡੀਜ਼ਲ ਭਰਿਆ ਹੋਇਆ, ਜਿਹਦੇ ਕਰਕੇ ਇੱਕ ਤੋਂ ਬਾਅਦ ਇੱਕ ਕਰਕੇ Blast ਹੁੰਦੇ ਜਾ ਰਹੇ ਨੇ। ਇਸੇ ਘਟਨਾ ਨੂੰ ਦੇਖਦੇ ਹੋਏ ਪੁਲਿਸ ਦੇ ਸੈਂਕੜੇ ਜਵਾਨ ਅਫਸਰ ਮੌਕੇ ਤੇ ਮੌਜੂਦ ਹੈ। ਉੱਥੇ ਹੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਦੀ ਭੀੜ ਵੀ ਲੱਗੀ ਹੋਈ ਹੈ। ਇਹ ਘਟਨਾ ਦੇਖਣ ਦੇ ਵਾਸਤੇ ਜਿਹੜੇ ਲੋਕ ਆ ਰਹੇ ਨੇ, ਉਹਨਾਂ ਨੂੰ ਹਟਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਪੁਲਿਸ ਅਧਿਕਾਰੀਆਂ ਦੇ ਵੱਲੋਂ ਵਾਰ-ਵਾਰ ਉਹਨਾਂ ਨੂੰ ਦੂਰ ਜਾਣ ਦੇ ਲਈ ਕਿਹਾ ਜਾ ਰਿਹਾ ਤਾਂ ਕਿ ਕਿਸੇ ਤਰੀਕੇ ਦੀ ਕੋਈ ਹੋਰ ਅਣਸੁਖਾਵੀਂ ਘਟਨਾ ਇੱਥੇ ਨਾ ਵਾਪਰ ਸਕੇ। ਜਿਸ ਤਰੀਕੇ ਦੀ ਇੱਥੇ ਘਟਨਾ ਵਾਪਰੀ ਹੈ, ਇੱਥੇ ਅੱਗ ਲੱਗੀ ਹੈ, ਜਿਸ ਤਰੀਕੇ ਦੇ ਨਾਲ ਉਹ ਫੈਲ ਰਹੀ ਹੈ, ਉਸ ਨੂੰ ਦੇਖਦੇ ਹੋਏ ਪੁਲਿਸ ਕਰਮਚਾਰੀਆਂ ਦੇ ਵੱਲੋਂ ਤੇ ਅਧਿਕਾਰੀਆਂ ਦੇ ਵੱਲੋਂ ਲੋਕਾਂ ਨੂੰ ਦੂਰ ਰਹਿਣ ਦੀ ਅਪੀਲ ਵੀ ਕੀਤੀ ਜਾ ਰਹੀ ਹੈ। ਬੇਹੱਦ ਵੱਡੀ ਘਟਨਾ, 3 ਘੰਟਿਆਂ ਤੋਂ ਵੱਧ ਦਾ ਸਮੇਂ ਹੋ ਚੁੱਕਿਆ ਹੈ। 10 ਤੋਂ ਵੱਧ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ ਹੋਈਆਂ ਨੇ, ਜਿਹਦੇ ਵਿੱਚ ਹੁਣ ਤੱਕ 4 ਲੱਖ ਲੀਟਰ ਪਾਣੀ ਜਿਹੜਾ ਉਹ ਪਾਇਆ ਜਾ ਚੁੱਕਿਆ ਹੈ, ਪਰ ਅਜੇ ਵੀ ਅੱਗ ਤੇ ਕਾਬੂ ਨਹੀਂ ਪੈ ਰਿਹਾ। ਇਸੇ ਲਈ ਜਿਹੜੇ ਨੇੜਲੇ ਰਿਹਾਇਸ਼ੀ ਇਲਾਕੇ ਨੇ ਉਹਨਾਂ ਨੂੰ ਖਾਲੀ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ। ਪੁਲਿਸ ਦੇ ਵੱਲੋਂ ਵਾਰ-ਵਾਰ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਤਾਂ ਕਿ ਲੋਕ ਆਪਣੇ ਘਰ ਖਾਲੀ ਕਰਕੇ ਜਿਹੜੀਆਂ ਸੁਰੱਖਿਅਤ ਥਾਵਾਂ ਨੇ ਉਹਨਾਂ ਦੇ ਵੱਲ ਚਲੇ ਜਾਣ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।